ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਜਿਹੜੀ ਇਹ ਅਵਾਰਾ ਕੁੱਤਿਆਂ ਵਾਲੀ। ਬੜਾ ਮਨ ਦੁਖੀ ਹੁੰਦਾ ਹੈ ਜਦੋਂ ਵੀਡੀਓ ਦੇਖਦੇ ਹਾਂ ਕਿ ਬੱਚਾ ਘੇਰ ਲਿਆ ਕੁੱਤਿਆਂ ਨੇ, ਬਜ਼ੁਰਗ ਘੇਰ ਲਿਆ। ਅਸੀਂ ਕੋਸ਼ਿਸ਼ ਅਗਲੇ ਦਿਨਾਂ 'ਚ ਕਰ ਰਹੇ ਹਾਂ ਕਿ ਸੈਂਟਰ ਸਰਕਾਰ ਨਾਲ ਗੱਲ ਕਰੀਏ ਕਿ ਅਵਾਰਾ ਕੁੱਤੇ ਜਿਹੜੇ ਨੇ, ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲਾਈ ਜਾਵੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਕੁੱਤੇ ਨਾ ਜਿਉਣ, ਪਰ ਘੱਟੋ ਘੱਟ ਮਨੁੱਖ ਨੂੰ ਤਾਂ ਨਾ ਮਾਰਨ। ਪਤਾ ਨਹੀਂ ਕਿੰਨੀਆਂ ਗਾਵਾਂ ਅੱਜ ਵੀ ਗੱਡੀਆਂ 'ਚ ਵੱਜੀਆਂ ਹੋਣਗੀਆਂ, ਨਾਲੇ ਗਾਂ ਦੀ ਮੌਤ ਹੋ ਗਈ ਹੋਣੀ, ਨਾਲੇ ਪਰਿਵਾਰ ਦੀ। ਪਰਿਵਾਰ ਮਾਰਿਆ ਜਾਂਦਾ ਵਿੱਚ, ਸਾਰਾ ਟੱਬਰ, ਗੱਡੀ 'ਚ ਗਾਂ ਵੱਜੀ ਜੀ, ਮਰ ਗਿਆ। ਇੱਧਰ ਰਾਜਸਥਾਨ ਵੱਲ ਜੋ ਜਾਂਦੇ ਆ, ਰੋਜ਼ ਆਉਂਦੇ ਨੇ ਜੀ, ਮਤਲਬ ਉਹ ਆਉਂਦੇ ਨੇ ਅਚਾਨਕ, ਕਈ ਵਾਰੀ ਉਹ ਗੱਡੀ ਦਾ ਸ਼ੀਸ਼ਾ ਤੋੜ ਕੇ ਅੰਦਰ ਅੰਦਰ ਤੱਕ, ਅੰਦਰ ਅੰਦਰ ਬੱਚੇ ਬੈਠੇ ਨੇ ਅੰਦਰ, ਉਹ ਨੁਕਸਾਨ ਹੋ ਜਾਂਦਾ ਹੈ। ਉਹ ਵੀ ਜਿਉਣ, ਅਸੀਂ ਵੀ। ਰਿਕਸ਼ਿਆਂ ਦੇ ਉੱਤੇ ਵੀ ਲਿਖਿਆ ਹੁੰਦਾ ਜੀ, ਜੀਓ ਔਰ ਜੀਨੇ।